ਬਾਈ ਜੀ, ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਵਾਸਤੇ ਬਾਈ ਜੀ ਆਪਾਂ ਸਪੈਸ਼ਲ ਦੀਵਾਲੀ ਨੂੰ, ਦੁਸਹਿਰੇ ਨੂੰ ਮੁੱਖ ਰੱਖਦੇ ਹਾਂ ਬਾਈ ਜੀ, ਆਪਾਂ ਸਪੈਸ਼ਲ ਵੀਡੀਓ ਕੁੜਤੇ ਪਜਾਮਿਆਂ ਦੀ ਲੈ ਕੇ ਆਏ ਆ। ਬਾਈ ਜੀ, ਰੇਟ ਤੇ ਕੁਆਲਿਟੀ ਜ਼ਰੂਰ ਸੁਣਿਆ ਕਰੋ। ਆਪਣੀ ਰੇਟ ਕੁਆਲਿਟੀ ਸੁਣ ਕੇ ਬਾਈ ਜੀ ਜ਼ਰੂਰ ਤੁਹਾਨੂੰ ਪਤਾ ਲੱਗੂ ਵੀ ਰੇਟ ਦਾ ਕਿੰਨਾ ਫਰਕ ਹੈ, ਕੁਆਲਿਟੀ ਦਾ ਕਿੰਨਾ ਫਰਕ ਹੈ। ਜੇ ਬਾਈ ਜੀ ਫਰਕ ਸਾਡਾ ਲੱਗਿਆ ਬਾਈ ਜੀ, ਫਿਰ ਜ਼ਰੂਰ ਆਇਓ ਸਾਡੇ ਕੋਲੇ, ਤੁਹਾਨੂੰ ਪਤਾ ਲੱਗੂ ਫਰਕ ਦਾ ਕੀ ਫਰਕ ਹੈ ਬਾਈ ਜੀ। ਤੇ ਬਾਈ ਜੀ, ਇਹ Manjinder cloth house, ਪਿੰਡ maiser khana, ਜ਼ਿਲ੍ਹਾ Bathinda, ਜਿਹੜੀ ਆਪਣੀ ਲੋਕੇਸ਼ਨ ਹੈ ਬਾਈ ਜੀ, ਇਹ Manjinder cloth house ਦੇ ਇੱਧਰ ਬਾਈ ਲਾਈ ਮਾੜਾ ਜਿਹਾ। ਆਹ ਦੇਖੋ ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ ਆਪਣਾ। ਤੇ ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜਿੱਥੇ ਆਪਣਾ ਇਹ ਕੱਪੜੇ ਦਾ ਸ਼ੋਰੂਮ ਹੈ ਬਾਈ ਜੀ। ਤੇ ਕੁਆਲਿਟੀ ਬਾਈ ਜੀ ਬਹੁਤ ਜ਼ਿਆਦਾ ਹੈ, ਕਿਉਂਕਿ ਆਪਾਂ ਇਹਦੇ ਵਿੱਚ ਦਿਖਾ ਨਹੀਂ ਸਕਦੇ। ਆਪਾਂ ਹੁਣ ਮੁੱਖ ਕੁਆਲਿਟੀ ਤੁਹਾਨੂੰ ਦਿਖਾਵਾਂਗੇ ਬਾਈ ਜੀ ਕੁੜਤੇ ਪਜਾਮੇ ਦੀ। ਗੌਰ ਨਾਲ ਸੁਣਿਓ ਬਾਈ ਜੀ ਰੇਟ ਤੇ ਕੁਆਲਿਟੀ। ਬਾਈ ਜੀ, ਇੱਕ ਆਹ ਦੁਸਹਿਰਾ ਤੇ ਰੱਖੜੀ ਨੂੰ ਆਪਾਂ ਦੀਵਾਲੀ ਨੂੰ ਮੁੱਖ ਰੱਖਦੇ ਹਾਂ ਬਾਈ ਜੀ। ਜਿਹੜਾ ਸੈਂਚਰੀ ਦਾ ਕੱਪੜਾ ਬਾਈ ਜੀ ਆਪਣੇ ਕੋਲੇ ਸਾਰਾ ਹੁੰਦਾ ਹੈਗਾ, ਹਰ ਇੱਕ ਰੰਗ ਹੈਗੇ ਬਾਈ ਜੀ, ਸਾਰੇ ਰੰਗ ਹੁੰਦੇ ਆਪਣੇ ਕੋਲੇ, ਤੁਹਾਨੂੰ ਵੈਸੇ ਦੱਸਿਆ ਬਾਈ ਜੀ। ਆਓ ਬਾਈ ਜੀ, ਆਪਾਂ ਵੀਡੀਓ ਕਰਦੇ ਹਾਂ ਸਟਾਰਟ ਕੁੜਤੇ ਪਜਾਮੇ ਦੀ ਸਪੈਸ਼ਲ ਜਮਾ। ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰੋ ਪਹਿਲਾਂ ਬਾਈ ਜੀ, ਸ਼ੀਸ਼ੇ ਵਾਂਗੂ ਚਮਕਦਾ ਕੱਪੜਾ। ਨਾ ਤਾਂ ਬਾਹਲਾ ਬਾਈ ਜੀ ਮੋਟਾ ਇਹ, ਨਾ ਬਾਈ ਜੀ ਲੀਜ਼ੀ ਮੀਜ਼ੀ ਇਹ ਬਾਈ ਜੀ, ਪਿਓਰ ਕੱਪੜਾ, ਪੂਰਾ ਵਧੀਆ ਕੁਆਲਿਟੀ ਹੈ, ਵਧੀਆ ਕੱਪੜਾ ਬਾਈ ਜੀ। ਦੇਖੋ, ਇਹ ਉਹਨੂੰ ਆਪਾਂ ਬਾਹਲਾ ਮੋਟਾ ਵੀ ਨਹੀਂ ਕਹਿ ਸਕਦੇ ਜਿਹੜਾ ਫੁੱਲ ਸਿਆਲ ਚ ਪਾਉਣਾ, ਤੇ ਬਾਈ ਜੀ ਆਪਾਂ ਲੀਜ਼ੀ ਬੀਜੀ ਵੀ ਨਹੀਂ ਕਹਿ ਸਕਦੇ। ਬਹੁਤ ਹੀ ਵਧੀਆ ਆਰਾਮ ਦਾ ਇੱਕ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਜੀ ਇਹ। ਦੇਖੋ ਕੁਆਲਿਟੀ ਦੇਖੋ, ਤੇ ਸ਼ੀਸ਼ੇ ਵਾਂਗੂ ਚਮਕਦਾ ਬਾਈ ਜੀ। ਇਹਦੇ ਵਿੱਚ ਆਪਣੇ ਕੋਲੇ 5 ਤੋਂ 6 ਰੰਗ ਬਾਈ ਜੀ ਮਿਲ ਜਾਣਗੇ ਆਪਣੇ ਕੋਲੇ, ਤੇ ਜਿੰਨਾ ਲੋੜ ਹੈ ਓਨਾ ਲਿਜਾ ਸਕਦੇ ਹੋ ਬਾਈ ਜੀ। ਦੇਖੋ ਬਾਈ ਜੀ, ਇਹ ਵੀਡੀਓ ਦੇ ਵਿੱਚ ਤਾਂ ਕਿਉਂਕਿ ਕੁੜਤਾ ਪਜਾਮਾ ਹੁੰਦਾ ਜਿਹੜਾ ਨਹੀਂ ਬਾਹਲਾ ਦੱਸ ਸਕਦਾ, ਤੇ ਬਾਈ ਜੀ ਵਿਸ਼ਵਾਸ ਕਰਿਓ, ਤੁਹਾਨੂੰ ਜਿਹੜਾ ਬੋਲਾਂਗੇ ਉਹੀ ਰੇਟ ਹੋਊ ਬਾਈ ਜੀ, ਉਹੀ ਕੁਆਲਿਟੀ ਹੋਊ। ਇਹ ਨਹੀਂ ਹੋਊ ਵੀ ਆਪਾਂ ਦਿਖਾਉਣ ਵੇਲੇ ਕੁਝ ਹੋਰ ਦਿਖਾ ਦਾਂਗੇ ਤੇ ਜਦੋਂ ਬੰਦਾ ਇੱਥੇ ਲੈਣ ਆਊਗਾ ਕੁਆਲਿਟੀ ਉਹਨੂੰ ਕੁਝ ਹੋਰ ਮਿਲੂ ਬਾਈ ਜੀ, ਇਹ ਨਹੀਂ ਹੋ ਸਕਦਾ। ਆਹ ਦੇਖੋ ਬਾਈ ਜੀ, ਇਹਦੇ ਵਿੱਚ ਬਾਈ ਜੀ ਪੰਜ ਰੰਗ ਆਪਣੇ ਕੋਲੇ। ਬਹੁਤ ਹੀ ਸੋਹਣਾ ਤੇ ਕੁਆਲਿਟੀ ਦਾ ਕੱਪੜਾ ਬਾਈ ਜੀ, ਹੁਣ ਪਾਉਣ ਵਾਲਾ ਕੱਪੜਾ ਇਹ। ਆਹ ਦੇਖੋ ਬਾਈ ਜੀ, ਬਹੁਤ ਵੱਡੀ ਕੁਆਂਟੀਟੀ 'ਚ ਮਾਲ ਹੈ, ਜਿੰਨਾ ਲੋੜ ਹੈ ਬਾਈ ਜੀ ਓਨਾ ਲਿਜਾ ਸਕਦਾ। ਕੋਈ ਆਪਾਂ ਨੂੰ ਇਹ ਨਹੀਂ ਬੰਨ੍ਹੋ ਹੈਗੀ ਵੀ ਜਿੰਨਾ ਮਰਜ਼ੀ ਲੈ ਜੇ। ਇਹ ਬਾਈ ਜੀ ਹੋਲਸੇਲ ਦਾ ਕੰਮ ਆ ਆਪਣੇ ਕੋਲੇ, ਦੁਕਾਨਦਾਰਾਂ ਭਰਾਵਾਂ ਵਾਸਤੇ ਵੀ ਬਾਈ ਜੀ, ਜਿਹੜਾ ਕੋਈ ਆਊਗਾ ਉਹਨੂੰ ਬਾਈ ਜੀ ਹੋਰ ਵੀ ਲੈਸ ਲੱਗ ਸਕਦਾ ਹੈ। ਤੇ ਪਰ ਬਾਈ ਜਿਹੜਾ ਅਸੀਂ ਹੁਣ ਰੇਟ ਦੱਸਿਆ ਕੁਆਲਿਟੀ ਇਹਦਾ ਕੱਪੜੇ ਦਾ, ਇਹ ਵੀ ਬਾਈ ਜੀ ਹੋਲਸੇਲ ਦਾ ਰੇਟ ਹੀ ਦੱਸ ਰਹੇ ਹਾਂ। ਜਿਹੜਾ ਕੋਈ ਬਾਈ ਜੀ ਪੰਜ ਸੂਟ ਇਕੱਠੇ ਲੈ ਸਕਦਾ ਇਹਦੇ, ਤੇ ਇਹਦਾ ਰੇਟ ਕੁੱਲ 250 ਰੁਪਿਆ ਰੇਟ ਹੈ ਜੀ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਰੇਟ ਦੀ, ਕੁਆਲਿਟੀ ਦੀ, ਕੱਪੜੇ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ। ਪੰਜ ਸੂਟਾਂ ਦੇ ਬਾਈ ਜੀ ਸਕੀਮ ਹੈ, 250 ਰੁਪਿਆ ਕੁੱਲ ਲੱਗੂਗਾ, ਲੱਗੂ ਪਰ ਬਾਈ ਜੀ ਪੰਜ ਸੂਟਾਂ ਤੇ, ਕੱਲੇ ਕੱਲੇ ਦੇ ਸੂਟ ਦਾ ਰੇਟ ਨਹੀਂ ਬਾਈ ਜੀ ਹੈਗਾ ਇਹਦਾ। ਪੰਜ ਸੂਟਾਂ ਦਾ ਰੇਟ ਹੈ ਬਾਈ ਜੀ, ਕੁੱਲ 250 ਰੁਪਿਆ ਰੇਟ ਹੈ ਜੀ, ਜ਼ਿੰਮੇਵਾਰੀ ਹੈ ਰੇਟ ਦੀ।
ਬਾਈ ਜੀ, ਹੁਣ ਦਿਖਾਉਣੇ ਆ ਤੁਹਾਨੂੰ ਗੀਜ਼ਾ ਕਾਟਨ। ਕੁਆਲਿਟੀ ਚੈੱਕ ਕਰ ਲਓ ਬਾਈ ਜੀ, ਜਿੱਥੇ ਮਰਜ਼ੀ ਦਿਖਾ ਲਿਓ ਬਾਈ ਜੀ, ਗੀਜ਼ਾ ਕਾਟਨ ਹੈ। ਆਹ ਦੇਖ ਲਓ ਬਾਈ ਜੀ, ਗਿੱਠ ਗਿੱਠ ਤੇ ਮੋਹਰ ਮਿਲੂ ਗੀਜ਼ਾ ਕਾਟਨ ਦੀ। ਤੇ ਇਹਦੇ ਵਿੱਚ ਬਾਈ ਜੀ ਬਹੁਤ ਜ਼ਿਆਦਾ ਇਹ ਬੰਦੇ ਉਲਝ ਜਾਂਦੇ ਆ ਬਾਈ ਜੀ, ਗੀਜ਼ਾ ਕਾਟਨ ਹੈ, ਬਾਹਲਾ ਬਲਾ ਐ ਫਲਾਨਾ। ਇਹ ਬਾਈ ਜੀ ਰੇਟ ਸੁਣ ਕੇ ਬਾਈ ਜੀ ਕਮਾਲ ਦਾ ਹੋਊ। ਦੇਖੋ, ਸ਼ੀਸ਼ੇ ਵਾਂਗੂ ਚਮਕਦਾ ਬਾਈ ਜੀ ਗੀਜ਼ਾ ਕਾਟਨ ਪਿਓਰ। ਇਹ ਆ ਦੇਖੋ ਬਾਈ ਜੀ, ਨਿਸ਼ਾਨੀ ਚੈੱਕ ਕਰ ਲਓ ਇਹਦੀ, ਇੱਥੋਂ ਆ ਨਿਸ਼ਾਨੀ ਆ ਬਾਈ ਜੀ, ਦੇਖ ਲਿਓ। ਪਿਓਰ ਗੀਜ਼ਾ ਕਾਟਨ ਹੈ ਬਾਈ ਜੀ। ਜੇ ਕੋਈ ਇਹ ਗੱਲ ਕਹਿ ਦੇ ਵੀ ਗੀਜ਼ਾ ਕਾਟਨ ਨਹੀਂ ਹੈਗਾ, ਜ਼ਿੰਮੇਵਾਰੀ ਹੈ ਬਾਈ ਜੀ। ਦੇਖੋ, ਆ ਦੇਖ ਲਓ ਇੱਥੇ, ਪਿਓਰ ਗੀਜ਼ਾ ਕਾਟਨ ਹੈ ਬਾਈ ਜੀ। ਇਹਦੇ ਵਿੱਚ ਆਪਣੇ ਕੋਲੇ ਘੱਟੋ ਘੱਟ ਹੀ, ਬਾਹਲੇ ਤਾਂ ਨਹੀਂ ਬਾਈ ਜੀ, 20 ਰੰਗ ਪਏ ਆ ਆਪਣੇ ਕੋਲੇ। ਚਿੱਟਾ ਰੰਗ ਅਲੱਗ ਹੈ, 20 ਰੰਗ ਹੈ। ਦੇਖੋ ਬਾਈ ਜੀ, ਕੱਪੜਾ ਬਾਈ ਜੀ ਸ਼ੀਸ਼ੇ ਵਾਂਗੂ ਚਮਕਦਾ ਹੈ, ਗੀਜ਼ਾ ਕਾਟਨ ਪਿਓਰ, ਜਮਾ ਜ਼ਿੰਮੇਵਾਰੀ ਹੈ ਬਾਈ ਜੀ ਕੱਪੜੇ ਦੀ। ਆਮ ਬਾਈ ਬਾਜ਼ਾਰ ਦੇ ਵਿੱਚ ਇਹਨੂੰ ਬਾਈ ਜੀ 400, 500, 600, 550 ਬਾਈ ਜੀ ਆਮ ਲਾਉਂਦੇ ਆ ਬਾਈ ਜੀ ਬਾਜ਼ਾਰ ਦੇ ਵਿੱਚ, ਜਿੱਥੋਂ ਮਰਜ਼ੀ ਪੁੱਛ ਲਿਓ। ਪਿਓਰ ਗੀਜ਼ਾ ਕਾਟਨ, ਨਕਲ ਨਹੀਂ ਬਾਈ ਜੀ ਹੈਗੀ ਦੀ, ਪਿਓਰ ਗੀਜ਼ਾ ਕਾਟਨ ਹੈ। ਪਰ ਆਪਣੇ ਕੋਲੇ Manjinder cloth house ਤੇ ਬਾਈ ਜੀ ਤੁਹਾਨੂੰ 350 ਰੁਪਏ ਦਾ ਲਾਵਾਂਗੇ ਸੂਟ ਬਾਈ ਜੀ। ਪੰਜ ਦੀ ਸਕੀਮ ਹੈ ਆਪਣੇ ਕੋਲੇ, ਜਿਹੜਾ ਕੋਈ ਪੰਜ ਸੂਟ ਇਕੱਠੇ ਲੈ ਲੂ, ਰੰਗ ਜਿਹੜੇ ਮਰਜ਼ੀ ਲੈ ਲਿਓ ਬਾਈ ਜੀ, ਕੋਈ ਇੱਕ ਰੰਗ ਨਹੀਂ ਆਪਾਂ ਦੇਣਾ, ਕਿਹੜਾ ਮਰਜ਼ੀ ਰੰਗ ਲੈ ਲਿਓ। ਜਿਹੜਾ ਕੋਈ ਪੰਜ ਸੂਟ ਇਕੱਠੇ ਲੈ ਲੂ ਬਾਈ ਜੀ, ਉਹਨੂੰ 350 ਰੁਪਿਆ ਰੇਟ ਲਾਵਾਂਗੇ। ਕੱਲੇ ਕੱਲੇ ਸੂਟ ਦਾ ਨਹੀਂ ਰੇਟ ਬਾਈ ਜੀ, ਪੰਜ ਸੂਟਾਂ ਦਾ ਰੇਟ ਹੈ। ਜੇ ਕੋਈ ਪਿਓਰ ਗੀਜ਼ਾ ਕਾਟਨ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਇਸ ਗੱਲ ਦੀ, ਜੇ ਕੋਈ ਇਹ ਗੱਲ ਕਹੇ ਵੀ ਇਹ ਗੀਜ਼ਾ ਕਾਟਨ ਨਹੀਂ ਹੈਗਾ। ਬਾਈ ਜੀ, ਕੰਪਨੀ ਦੇਖ ਕੇ, ਮੋਹਰ ਦੇਖ ਕੇ ਕੱਪੜਾ ਲਿਓ, ਗਜ ਨਾ ਬਾਈ ਜੀ ਮਿਣ ਕੇ ਲਓ। 5 ਮੀਟਰ ਕੱਪੜਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਬਾਈ ਜੀ, 350 ਰੁਪਏ ਦਾ ਰੇਟ ਹੈ। ਚੈਲੰਜ ਹੈ ਬਾਈ ਜੀ, ਜੇ ਕੋਈ ਗੀਜ਼ਾ ਕਾਟਨ 350 ਰੁਪਏ ਚ ਦੇ ਜੇ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਇਹਦਾ ਰੇਟ ਬਾਈ ਜੀ ਤਾਂ ਹੀ ਹੈ ਬਾਈ ਜੀ, ਜੇ ਕੋਈ ਪੰਜ ਸੂਟ ਇਕੱਠੇ ਲਊ ਤਾਂ ਹੈ, ਜੇ ਕੱਲੇ ਕੱਲੇ ਦਾ ਸੂਟ ਦਾ ਰੇਟ ਬਾਈ ਜੀ ਅਲੱਗ ਹੋਊਗਾ। ਆਹ ਦੇਖੋ ਬਾਈ ਜੀ, ਇਹ ਹੈ ਗੀਜ਼ਾ ਕਾਟਨ ਆ ਬਾਈ ਜੀ। ਆਪਣੇ ਕੋਲੇ ਵੱਡੀ ਕੁਆਂਟੀਟੀ 'ਚ ਮਾਲ ਹੈ, ਜਿੰਨਾ ਕੋਈ ਮਰਜ਼ੀ ਲਿਜਾ ਸਕਦਾ ਬਾਈ ਜੀ, ਓਨਾ ਹੀ ਮਾਲ ਮਿਲ ਜੂਗਾ। ਆ ਆ ਗਿਆ ਬਾਈ ਜੀ ਲੀਜ਼ੀ ਬੀਜੀ ਕੁਬੇਰ ਦਾ ਕੱਪੜਾ ਬਾਈ ਜੀ। ਇਹ ਬਹੁਤ ਸੋਹਣਾ ਕੱਪੜਾ ਹੈਗਾ ਕੁਬੇਰ ਦਾ, ਸਾਰੇ ਜਾਣਦੇ ਆ ਬਾਈ ਜੀ, ਜਿੱਥੋਂ ਮਰਜ਼ੀ ਸਰਚ ਮਾਰ ਲਿਓ, ਦੇਖ ਲਿਓ। ਇਹਦੇ ਵਿੱਚ ਬਾਈ ਜੀ ਆਪਣੇ ਕੋਲੇ ਗੀਜ਼ਾ ਕੁਬੇਰ ਦਾ ਕੱਪੜਾ ਦੇਖੋ ਜੀ, ਪਿਓਰ ਲੀਜ਼ੀ ਬੀਜੀ ਹੈ ਜੀ। ਜੇ ਬੁਰ ਆ ਜੇ, ਸਿਉਂਤਾ ਸਤਾਇਆ ਚੱਕ ਲਿਓ ਬਾਈ ਜੀ, ਸਮਾਈ ਦੇ ਪੈਸੇ ਵੀ ਜ਼ਿੰਮੇਵਾਰੀ ਹੈ ਸਾਡੀ, ਦੇਵਾਂਗੇ ਜੀ, ਜੇ ਕੋਈ ਇਹਦੇ ਬੁਰ ਦਾ ਛਿੱਟਾ ਵੀ ਆ ਜੇ। ਨੰਬਰ ਦੂਜਾ ਬਾਈ ਜੀ, ਇੱਕ ਤੁਹਾਨੂੰ ਹੋਰ ਦੱਸ ਦਈਏ, ਇਹ ਜਿੰਨਾ ਆਪਾਂ ਤੁਹਾਨੂੰ ਕੱਪੜਾ ਦਿਖਾਇਆ ਕੁੜਤਾ ਪਜਾਮਾ, ਇਹਦੇ ਵਿੱਚ ਬਾਈ ਜੀ ਬਾਵਾ ਕਲਰ ਮਿਲ ਜੂ, ਲੀਲਾ ਮਿਲ ਜੂ ਬਾਈ ਜੀ, ਕਾਲਾ ਮਿਲ ਜੂਗਾ ਬਾਈ ਜੀ, ਦੂਜਾ ਮਤਲਬ ਗ੍ਰੇ ਮਿਲ ਜੂ ਬਾਈ, ਜਿਹੋ ਜਿਹਾ ਮਰਜ਼ੀ ਕੱਪੜਾ ਰੰਗ ਲੈ ਲਓ। ਦੀਵਾਲੀ ਵਾਸਤੇ ਆਪਣੇ ਕੋਲ ਸਾਰੇ ਰੰਗ ਤਿਆਰ ਹੈਗੇ ਬਾਈ ਜੀ ਇਹਦੇ। ਆਹ ਦੇਖੋ ਕੁਆਲਿਟੀ ਬਾਈ ਜੀ ਕੁਬੇਰ ਦੀ, ਇਹ ਦੇਖੋ ਬਾਈ ਜੀ, ਕੱਪੜਾ ਬਾਈ ਜੀ ਸ਼ੀਸ਼ੇ ਵਾਂਗੂ ਚਮਕਦਾ, ਜਮਾ ਸ਼ੀਸ਼ੇ ਵਾਂਗੂ।
ਕਿਸੇ ਵੀ ਕਿਸਮ ਦਾ ਕੋਈ ਉਲਾਂਭਾ ਹੋਏ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਇਹ ਕੱਪੜੇ ਦੀ। ਕੱਪੜਾ ਕੁਆਲਿਟੀ ਦਾ ਕੱਪੜਾ ਗਾ। ਇਹਦੇ ਵਿੱਚ ਰੰਗ ਆਪਣੇ ਕੋਲੇ ਤੁਸੀਂ ਆਹ ਦੇਖ ਲਓ ਬਾਈ ਜੀ, ਘੱਟੋ ਘੱਟ ਹੀ ਆਪਣੇ ਕੋਲ 10-15 ਰੰਗ ਪਏ ਹੈ, ਜਿਹੜੇ ਆਮ ਮੇਨ ਚੱਲਣ ਵਾਲੇ ਰੰਗ ਆ ਬਾਈ ਜੀ। ਇਹ ਪੂਰੇ ਵਧੀਆ ਕੁਆਲਿਟੀ ਦਾ ਕੱਪੜਾ ਹੈ। ਇਹ ਕਵੇਰ ਦਾ ਕੱਪੜਾ ਬਾਈ ਜੀ। ਜਿਹੜਾ ਬਾਈ ਜੀ ਇਹਦਾ ਕਵੇਰ ਦਾ ਰੇਟ ਹੈ ਬਾਈ ਜੀ, ਜਿਹੜਾ ਕੋਈ ਪੰਜ ਸੂਟ ਇਕੱਠੇ ਲੈ ਸਕਦਾ ਹੈ, ਉਹਦਾ ਰੇਟ ਬਾਈ ਜੀ ਕੁੱਲ 250 ਰੁਪਏ। ਜੇ ਕੱਲਾ ਕੱਲਾ ਸੂਟ ਲਓਗੇ ਬਾਈ ਜੀ, 300 ਰੁਪਏ ਦਾ। ਜੇ ਪੰਜ ਸੂਟ ਲਓਗੇ, ਰੰਗ ਜਿਹੜੇ ਮਰਜ਼ੀ ਲੈ ਲਓ ਬਾਈ ਜੀ, ਸੂਟ ਪੰਜ ਕਟਵਾ ਲਿਓ, ਤੁਹਾਨੂੰ ਕੁੱਲ 250 ਰੁਪਿਆ ਰੇਟ ਲੱਗੂ। ਬਾਈ ਮੈਂ ਬਾਰ-ਬਾਰ ਤੁਹਾਨੂੰ ਬੇਨਤੀ ਇਹੀ ਕਰਦਾ ਬਾਈ ਜੀ, ਰੇਟ ਪੂਰਾ ਸੁਣ ਕੇ ਲਿਆ ਕਰੋ, ਕੁਆਲਿਟੀ ਰੇਟ ਪੂਰਾ ਜਮਾਂ ਜਿੱਥੋਂ ਵੀ ਲੈਂਦੇ ਹੋ, ਕਿਤੋਂ ਵੀ ਲੈਂਦੇ ਹੋ ਬਾਈ ਜੀ, ਕੋਈ ਗੱਲ ਨਹੀਂ ਲੈਣ ਦਾ ਕੱਪੜਾ, ਚਲੋ ਬਾਈ ਜੀ ਲੈਣੀ ਹੈ ਕਿਸੇ ਨੇ, ਐ ਤਾਂ ਹੈ ਨਹੀਂ ਵੀ ਕੱਪੜਾ ਨਾ ਲਓ। ਕਿਤੋਂ ਵੀ ਤੁਸੀਂ ਲੈਂਦੇ ਹੋ ਬਾਈ ਜੀ, ਕੱਪੜਾ ਪੂਰੀ ਗੌਰ ਨਾਲ ਕੁਆਲਿਟੀ ਚੈੱਕ ਕਰੋ ਅਤੇ ਰੇਟ ਚੈੱਕ ਕਰੋ, ਫਿਰ ਕੱਪੜਾ ਲਓ ਬਾਈ ਜੀ। ਤੇ ਫਿਰ ਬਾਈ ਜੀ ਆਪਾਂ ਤੁਹਾਨੂੰ ਵੈਲ ਦਿਖਾ ਦਈਏ, ਇੱਧਰ ਵੈਲ ਕੰਨੀ ਝਾਤੀ ਮਾਰ ਲਓ ਬਾਈ ਜੀ। ਦੀਵਾਲੀ ਨੂੰ ਮੁੱਖ ਰੱਖਦੇ ਵੈਲ ਆ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦੀ ਵੈਲ ਹੈ। ਜਿਹੜਾ ਕੋਈ ਬੰਦ ਥਾਨ ਲੈ ਲੂ ਬਾਈ ਜੀ, 27.5 ਰੁਪਏ ਮੀਟਰ ਹੈ ਬਾਈ ਜੀ, ਇਹਦਾ ਬੰਦ ਥਾਨ ਦਾ ਰੇਟ ਹੈ ਜੀ 27.5 ਰੁਪਏ। ਊਂ ਬਾਈ ਜੀ 35 ਰੁਪਏ ਮੀਟਰ ਹੈ, ਭਾਵੇਂ ਬਾਈ ਜੀ ਗਜ ਗਜ, ਦੋ ਦੋ ਗਜ ਲੈ ਲਓ, ਜਿੰਨਾ ਮਰਜ਼ੀ ਲੈ ਲਓ, ਊਂ ਤਾਂ ਰੇਟ 35 ਰੁਪਏ ਹੈ। ਜਿਹੜਾ ਕੋਈ ਗਜ ਬੰਦ ਲੈ ਲੂ ਬਾਈ ਜੀ ਇਹਦੀ, ਉਹ ਰੇਟ ਬਾਈ ਜੀ ਕੁੱਲ 35 ਰੁਪਏ ਰੇਟ ਆ, 27.5 ਰੁਪਏ ਰੇਟ ਆ, ਸੌਰੀ। ਆ ਆ ਗਈ ਬਾਈ ਜੀ ਇੱਕ ਵੈਲ ਆਪਣੇ ਕੋਲੇ ਆ ਗਈ। ਇਹ ਪਿਓਰ ਪੱਗਾਂ ਵਾਸਤੇ ਆ ਬਾਈ ਜੀ, ਪਿਓਰ ਜਮਾ ਚੈੱਕ ਕਰ ਲਓ ਬਾਈ ਜੀ, ਪਿਓਰ ਪੱਗਾਂ ਵਾਸਤੇ ਆਈ ਬਾਈ ਜੀ, ਦਸਤਾਰਾਂ ਵਾਸਤੇ ਬਹੁਤ ਹੀ ਵਧੀਆ। 100 ਰੰਗ ਆਪਣੇ ਕੋਲ ਤਿਆਰ ਪਿਆ ਹੈ। ਕੁੱਲ 50 ਰੁਪਏ ਮੀਟਰ ਹੈ ਬਾਈ ਜੀ, ਜ਼ਿੰਮੇਵਾਰੀ ਹੈ ਰੇਟ ਦੀ, 50 ਰੁਪਏ ਮੀਟਰ ਹੈ। ਜੇ ਕੋਈ ਬੰਦ ਥਾਨ ਲੈ ਲੂ ਬਾਈ ਜੀ, ਫਿਰ ਜਮਾ ਉਹਨੂੰ ਵੀ ਲੈਸ ਲੱਗ ਜੂ, ਬਹੁਤ ਜ਼ਿਆਦਾ ਲੈਸ ਲੱਗੂ ਬਾਈ ਜੀ, ਜਿਹੜਾ ਬੰਦ ਥਾਨ ਲੈ ਜੂਗਾ। 50 ਰੁਪਏ ਮੀਟਰ ਦਾ ਬਾਈ ਜੀ, ਭਾਵੇਂ 5-5 ਮੀਟਰ, 2-2 ਮੀਟਰ, ਜਿੰਨੀ ਮਰਜ਼ੀ ਲੈ ਜਾਓ ਬਾਈ ਜੀ। ਇਹ ਪਿਓਰ ਪੱਗਾਂ ਵਾਲੀ ਵੈਲ ਆ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਉਹ ਹੈ ਬਾਈ ਜੀ ਕੱਪੜਾ ਹੈ। ਤੇ ਬਾਈ ਜੀ ਬਾਰ-ਬਾਰ ਆਪਾਂ ਇਹੀ ਦੱਸਦੇ ਹਾਂ ਜੀ, ਲੰਮੀ ਵੀਡੀਓ ਤੇ ਫਿਰ ਬਾਈ ਜੀ ਚੀਜ਼ ਤਾਂ ਬਹੁਤ ਦਿਖਾਉਣ ਵਾਲੀ ਪਈ ਆ ਆਪਣੇ ਕੋਲੇ। ਜਦੋਂ ਫਿਰ ਲੰਬੀ ਵੀਡੀਓ ਹੋ ਜਾਂਦੀ ਹੈ ਬਾਈ ਜੀ, ਫਿਰ ਨਹੀਂ ਸਾਨੂੰ ਕਸਟਮਰ ਕਹਿੰਦੇ ਵੀ ਏਡੀ ਲੰਮੀ ਵੀਡੀਓ ਨਾ ਪਾਇਆ ਕਰੋ। ਤੇ ਬਾਈ ਜੀ ਗਲਤੀ ਫਲਤੀ ਮਾਫੀ ਚਾਹੁੰਦੇ ਆ, ਇੱਕ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। ਯਾਦ ਰੱਖੋ, Manjinder cloth house, ਪਿੰਡ maiser khana, ਜ਼ਿਲ੍ਹਾ Bathinda. ਆਪਣੇ ਕੋਲੇ ਬਾਈ ਜੀ ਹੋਲਸੇਲ ਦਾ ਕੰਮ ਹੈ। ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ। ਦੀਵਾਲੀ ਵੇਲੇ ਬਾਈ ਜੀ ਵਰਕ ਵਾਲੇ ਸੂਟ ਆਪਣੇ ਕੋਲੇ, ਲੈਣ ਦੇਣ ਵਾਲੇ ਸੂਟ ਬਾਈ ਜੀ ਆਪਣੇ ਕੋਲੇ ਕੁਆਲਿਟੀ ਇੰਨੀ ਹੈ ਕਿ ਜਿੰਨੀ ਆਪਾਂ ਦਿਖਾ ਨਹੀਂ ਸਕਦੇ, ਬਹੁਤ ਜ਼ਿਆਦਾ ਕੁਆਲਿਟੀ ਜੀ ਆਪਣੇ ਕੋਲੇ। ਖੇਸ, ਦਰੀਆਂ, ਸਭ ਕੁਝ ਮਾਲ ਮਿਲਦਾ ਬਾਈ ਜੀ। ਆਪਾਂ ਮੁੱਖ ਮਕਸਦ ਆਪਣਾ ਅੱਜ ਕੁੜਤੇ ਪਜਾਮੇ ਦਾ ਸੀ ਬਾਈ ਜੀ, ਬਹੁਤ ਵੈਰਾਈਟੀ ਕੁੜਤੇ ਪਜਾਮੇ ਦੀ ਪਈ ਹੈ। ਕੁੜਤਾ ਪਜਾਮਾ ਬਾਈ ਜੀ 150 ਰੁਪਏ ਤੋਂ ਸਟਾਰਟ ਕਰ ਦਿੰਦੇ ਆਪਾਂ ਜੀ, 1000 ਰੁਪਏ ਦੇ ਕੁੜਤਾ ਪਜਾਮਾ ਆਪਣੇ ਕੋਲੇ ਹੁੰਦਾ ਬਾਈ ਜੀ, ਜਿਹੋ ਜਿਹਾ ਮਰਜ਼ੀ ਲੈ ਲਓ, ਉਹੋ ਜਿਹਾ ਮਾਲ ਹੀ ਮਿਲ ਜੂ ਬਾਈ ਜੀ। ਬਾਈ ਜੀ ਗਲਤੀ ਫਲਤੀ ਮਾਫੀ ਚਾਹੁੰਦੇ ਆ ਬਾਈ ਜੀ, ਕਮੈਂਟ ਕਰਕੇ ਸਾਨੂੰ ਜ਼ਰੂਰ ਆਪਣਾ ਸੁਝਾਅ ਦੱਸਿਆ ਕਰੋ, ਅਸੀਂ ਕਿਵੇਂ ਦੇ ਲੱਗਦੇ ਆ। ਕੋਈ ਗਲਤੀ ਫਲਤੀ ਹੁੰਦੀ ਹੈ ਬਾਈ ਜੀ, ਹੋ ਜਾਂਦੀਆਂ ਗਲਤੀਆਂ ਮਲਤੀਆਂ ਬਾਈ ਜੀ, ਕੋਈ ਗੱਲ ਨਹੀਂ, ਗਲਤੀਆਂ ਵੱਡੇ ਵੱਡੇ ਤੋਂ ਹੋ ਜਾਂਦੀਆਂ। ਤੇ ਤੁਸੀਂ ਸਾਨੂੰ ਕਮੈਂਟਾਂ 'ਚ ਸਮਝਾਇਆ ਕਰੋ ਬਾਈ ਜੀ, ਦੱਸਿਆ ਕਰੋ ਤੁਹਾਡੀ ਗਲਤੀ, ਅਸੀਂ ਗਲਤੀ ਨੂੰ ਸੁਧਾਰਾਂਗੇ ਬਾਈ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਗਲਤੀ ਮਾਫੀ ਚਾਹੁੰਦਾ ਬਾਈ, ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।